ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਤਰੀਕ ਦੀ ਬਜਾਏ ਤਿੰਨ ਤਰੀਕ ਰੱਖੀ ਗਈ ਹੈ, ਕਿਉਂਕਿ ਜ਼ਬਰ ਵੱਧ ਰਿਹਾ, ਘਟ ਨਹੀਂ ਰਿਹਾ। ਜ਼ੁਲਮ ਭਾਨੇ ਤੇ ਤਸ਼ੱਦਦ ਉਦੋਂ ਜ਼ਿਆਦਾ ਵਧਾਤਾ ਕੱਲ ਵਾਲੇ ਇਕੱਠ ਤੋਂ ਬਾਅਦ ਵੀ, ਤੇ ਉਹਦੇ ਭਰਾ ਛੋਟੇ ਤੇ ਅਮਨੇ ਤੇ ਵੀ ਮੁਕੱਦਮਾ ਜਿਹੜਾ ਉਹ ਬਰਾਬਰ ਦਰਜ ਕਰਤਾ। ਸੋ ਇਸ ਕਰਕੇ ਆਪਾਂ ਪੰਜ ਤਰੀਕ ਰੱਖੀ ਸੀਗੀ ਭਗਵੰਤ ਮੁੱਖ ਮੰਤਰੀ ਜਿਹੜੇ ਪੰਜਾਬ, ਉਹਨਾਂ ਦੇ ਘਰ ਦੇ ਅੱਗੇ। ਆਪਾਂ ਤਿੰਨ ਕਰਤੀ ਹੈ, ਪੰਜ ਨੂੰ ਨਹੀਂ, ਤਿੰਨ ਨੂੰ ਤਿਆਰ ਰਹੋ। ਅੱਗੇ ਕਰਤੇ ਦੋ ਦਿਨ, ਕਿਉਂਕਿ ਜੇ ਆਪਾਂ ਲੰਮਾ ਲਿਜਾਵਾਂਗੇ, ਇਹ ਓਨਾ ਹੀ ਜ਼ੁਲਮ ਢਾਉਣਗੇ ਉੱਤੇ। ਕਿਵੇਂ ਉਹਨੂੰ ਕੁੱਟਿਆ ਜਾ ਰਿਹਾ, ਕਿਵੇਂ ਉਹਨੂੰ ਜਲੀਲ ਕੀਤਾ ਜਾ ਰਿਹਾ, ਜੋ ਉਹਦੇ ਨਾਲ ਹੋ ਰਿਹਾ, ਕਿਵੇਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ, ਦਿਮਾਗੀ ਤੌਰ ਦੇ ਉੱਤੇ, ਇਹ ਬਹੁਤ ਕੁਝ ਕਰ ਰਹੇ ਆ ਉਹਦੇ ਨਾਲ ਤੇ ਮੁੱਖ ਮੰਤਰੀ ਕਰਾ ਰਿਹਾ। ਸੋ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ ਤਿੰਨ ਤਰੀਕ ਨੂੰ। ਆਪਣੇ ਲੰਗਰ ਨਾਲ ਲੈ ਕੇ ਆਉਣਾ, ਪ੍ਰਸ਼ਾਦੇ, ਦੁੱਧ, ਚਾਹ ਬਣਾ ਕੇ ਥਰਮੋਸਾਂ 'ਚ ਪਾ ਕੇ, ਟੋਕਰਾਂ 'ਚ ਪ੍ਰਸ਼ਾਦੇ ਧਰ ਕੇ, ਦਾਲਾਂ ਸਬਜ਼ੀਆਂ ਨਾਲ ਲੈ ਕੇ ਉੱਥੇ ਆਉਣਾ ਤੇ ਉਦੋਂ ਛੁਡਾ ਕੇ ਬਾਹਰ ਆਉਣਾ, ਗੱਲ ਖਤਮ।
ਜਾਬਤੇ ਚ
ਜਾਬਤੇ 'ਚ ਰਹਿਣਾ। ਕੋਈ ਵੀ ਲਗਾਤਾਰ ਸਰਕਾਰ ਦਾ ਜ਼ੋਰ ਲੱਗਣਾ ਹੈ, ਆਪਣੇ ਬੰਦੇ ਵੀ ਵਿੱਚ ਫਿੱਟ ਕਰਨਗੇ ਵੀ ਇਹਨੂੰ ਲੀਹੋਂ ਲਾਹੋ, ਭੜਕਾਓ, ਕੋਈ ਇਹੋ ਜਿਹੀ ਗੱਲਬਾਤ ਕਰਾਓ, ਇਹਨਾਂ ਦੇ ਡਾਂਗਾਂ ਮਾਰਨੀਆਂ ਸੌਖੀਆਂ ਹੋਣ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਸੌਖਾ ਹੋਵੇ। ਆਪਾਂ ਉਹੋ ਜਿਹਾ ਕੋਈ ਗੱਲਬਾਤ ਨਹੀਂ ਕਰਨੀ, ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਤਿੰਨ ਤਰੀਕ ਨੂੰ।
ਕਿੰਨੀਆਂ ਜਥੇਬੰਦੀਆਂ ਵੱਲੋਂ ਹਮਾਇਤ ਹੈ ਜੀ?
ਇੱਥੇ ਅੱਜ ਅਠਾਰਾਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ।
ਹਾਂਜੀ।
ਤੇ ਇਹ ਤੋਂ ਇਲਾਵਾ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੇ ਵੱਲੋਂ ਵੀ ਹਮਾਇਤ ਹੈ, ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਹਮਾਇਤ ਹੈ।
ਹੂੰ।
ਤੇ ਵੱਧ ਤੋਂ ਵੱਧ
ਜੇ ਤਿੰਨ ਤਰੀਕ ਨੂੰ ਨਹੀਂ ਕੁਝ ਬਣਦਾ ਤੇ ਅੱਗੇ ਅੱਗੇ ਕੀ?
ਨਾਲ ਦੀ ਨਾਲ ਮੈਂ ਕਿਹਾ ਉੱਥੇ ਹੀ ਮੌਕੇ ਤੇ ਜਿਹੜੀ ਮੀਟਿੰਗ ਕਰਕੇ ਅਗਲਾ ਫੈਸਲਾ ਕੀ ਲੈਣਾ, ਨਾਲ ਦੀ ਨਾਲ ਹੀ ਕੀਤਾ ਜਾਊਗਾ, ਕਿਉਂਕਿ ਜਿੰਨਾ ਆਪਾਂ ਲੰਮਾ ਲਿਜਾ ਰਹੇ ਹਾਂ ਓਨਾ ਉਹਦੇ ਜ਼ੁਲਮ ਢਾ ਰਹੇ ਆ। ਤੇ ਜੇ ਆਪਾਂ ਲੰਮਾ ਲੈ ਗਏ ਤੇ ਉਦੋਂ ਨੂੰ ਐ ਨਹੀਂ ਪਤਾ ਵੀ ਉਹਨੂੰ ਦਿਮਾਗੀ ਤੌਰ ਤੇ ਕੋਈ ਅਪਸੈਟ ਹੀ ਕਰ ਦੇਣ।
ਰੋਜ਼ ਨਵਾਂ ਪਰਚਾ ਕੱਟ ਦਿੰਦੇ।
ਪਰਚਾ ਵੀ ਦੇ ਰਹੇ ਆ, ਬਰਫ ਵਾਲੀਆਂ ਸਿੱਲੀਆਂ ਤੇ ਪਾਇਆ ਜਾ ਰਿਹਾ, ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਭਰਾਵਾਂ ਦੇ ਪਰਚਾ ਕੱਲ ਨੂੰ ਚੱਕ ਕੇ ਭੈਣਾਂ ਦੇ ਵੀ ਦੇ ਦੇਣਗੇ, ਜਾਂ ਹੋਰ ਜਿਹੜੇ ਮਗਰ ਖੜੇ ਆ, ਉਹਨਾਂ ਦੇ ਵੀ ਦੇਣ ਸ਼ੁਰੂ ਕਰ ਦੇਣਗੇ। ਸੋ ਜੇ ਆਪਾਂ ਆਪਣੇ ਭਰਾ ਨੂੰ ਕਢਾਉਣਾ ਚਾਹੁੰਦੇ ਆ ਤਾਂ ਵੀ ਤਿੰਨ ਤਰੀਕ ਨੂੰ ਕੋਈ ਪੈਰ ਜੁੱਤੀ ਨਾ ਪਾਇਓ। ਹੁਣ ਸਾਰੇ ਸੰਗਰੂਰ ਮੁੱਖ ਮੰਤਰੀ ਰਿਹਾਇਸ਼ ਦੇ ਅੱਗੇ ਦਸ ਵਜੇ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਘਰ ਘਰ ਦਾ ਬੰਦਾ ਉੱਥੇ ਵੱਡੀ ਗਿਣਤੀ 'ਚ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।